ਬਾਰਿਸ਼ ਵਿੱਚ ਬੱਚੇ ਮੀਂਹ ਦਾ ਆਨੰਦ ਲੈਂਦੇ ਹੋਏ।
ਹੋਰ ਡਿੱਗਾ ਵੀ ਨਾ। ਕੌਣ?
ਮੀਂਹ ਦਾ ਨਜ਼ਾਰਾ ਲੈਂਦੇ ਹੋਏ ਨਿਆਣੇ।
ਬੜਾ ਪੋਲ। ਵਾਹ ਬਈ ਵਾਹ।
ਕਾਫੀ ਗਰਮੀ ਤੋਂ ਬਾਅਦ ਮੀਂਹ ਪਿਆ ਪਿੰਡ ਮੂਨਕਾ, ਨਿਆਣੇ ਮੀਂਹ ਦਾ ਨਜ਼ਾਰਾ ਲੈਂਦੇ ਹੋਏ। ਇਹ ਸਮਰ
ਬੱਚੇ ਬੜੇ ਖੁਸ਼ ਨਹੀਂ ਹੈ ਕਿਉਂਕਿ ਸਾਰੇ ਸਾਨੂੰ ਤੰਗ ਕਰੀ ਜਾਂਦੇ ਨੇ। ਓਲੇ
ਸਟੰਟ ਕਰਦਾ ਇਹ ਤੇ ਲਾਗੇ ਆ ਕੇ ਸਟੰਟ ਕਰੀ ਓਏ।
ਉਹ ਵੀ ਆ ਗਿਆ, ਸਾਹਬ ਵੀ ਆ ਗਈ ਓ। ਓਹ ਬੜਾ ਪੋਲ।
ਇੱਕ ਉਹ ਖੜ ਗਿਆ, ਉਹ ਕਿਹੜਾ ਸਰਪੰਚ?
ਹਾਂ। ਵੈਰ ਸਟੈਟਿਕ। ਉਹ ਬਿਲੀ ਮਾਰ ਤੂੰ ਆਪਣੀ, ਉਹ ਬਿਲੀ ਮਾਰ ਦੇ। ਉਹੀ ਉਹੀ ਕੰਮ ਕਰ।